見ぬわん、見るど。 ਮੇਰਾ ਪੁੱਤ ਵਾਪਸ ਦੇ ਦੋ ਇਹ ਮੈਂ ਕਿੰਨੀ ਤਾਟੇ ਜੀ ਕਿੰਨੀ ਮੇਰਾ ਪੁੱਤ ਵਾਪਸ ਦੇ ਦੋ ਜਿੱਦਾਂ ਵੀ ਹੈਗਾ ਉਦਾਂ ਦਾ ਦੇ ਦੋ ਨਾਲ ਹੋ ਗਿਆ ਡੇਟ ਨਾਲ ਹੋ ਗਿਆ ਵਾ ਕੱਲ 10 ਵਜੇ ਗੱਲ ਹੋਈ ਮੇਰੀ ਇਧਰ ਦੇ ਟਾਈਮ ਦੇ ਨਾਲ ਕਿੰਗੀਆਂ ਭੁੱਲੀਆਂ ਗੱਲਾਂ ਕਰਕੇ ਕੰਡਿਆ ਹੀ ਮਿਲਣਾ ਰੋਟੀ ਰੋਟੀ ਖਾਣ ਡਿਆ ਹੀ ਆ ਬਾਅਦ ਵਿੱਚ ਮੈਂ ਫੋਨ ਨਹੀਂ ਕੀਤਾ ਮੈਂ ਸਾਰਾ ਦਿਨ ਉਹਨੂੰ ਫੋਨ ਕਰਦੀ ਰਹਿੰਦੀ ਹੁੰਨੀ ਆ ਕੁਝ ਦੀ ਰਹਿੰਦੀ ਹੁੰਨੀ ਕੀ ਕਰਨ ਡਿਆ ਵਾ ਅੱਜ ਮੈਂ ਕੱਲ ਕੀਤਾ ਨਾ ਮੈਨੂੰ ਰਾਤੀ 1:30 ਵਜੇ ਮੁੰਡੇ ਦਾ ਝਾਰਦਾ ਫੋਨ ਆਇਆ ਬੰਦਾ ਨੰਬਰ 'ਤੇ ਜੋ ਮੁੰਡੇ ਨੇ ਕੇ ਨੂੰ ਉਹਦੇ ਭਰਾ ਨੂੰ ਵੀ ਆਪਣੇ ਡੈਡੀ ਦਾ ਨੰਬਰ ਭੇਜ ਆਏ ਜੀ ਦੋਨੋਂ ਮੈਸੇਜ ਕੀ ਟਾ ਕੀ ਗੱਲ ਹੈ ਕਹਿੰਦਾ ਠੀਕ ਨਹੀਂ ਆਏ ਅੱਧਿਆ ਸਤਾ ਲੈ ਗਿਆ ਅਈ ساری ਰਾਤ ਵਿਖਾ ਕਰ ਮੇਰੇ ਹੁਣ ਵੀ ਆਜੇ ਉਹ ਠੀਕਵਾ ਹੈ ਦੋ ਬੇਟੇ ਇੱਕ ਬੇਟੀ ਆ 20 ਸਾਲ ਦਾ ਹੀ ਗਾ ਜਿਸ ਮੇਰਾ ਮੁੱਤ ਜਵਾਨੀ ਉੰਡਾਈ ਤੁਹਾਨੂੰ ਕਿੰਨੀ ਮੇਰਾ ਮੁੱਤ ਦੇ ਦੋ ਜਿੱਦਾਂ ਮੈਂ ਕਹਾ ਮੇਰਾ ਪੁੱਤ ਮੇਰੇ ਨਾਲ ਜੇ ਫਾਦੋ ਮੇਰਾ ਪੁੱਤ ਮੇਰੇ ਨਾਲ ਜੇ ਫਾਦੋ ਔਰ ਰੱਬ ਨੇ ਤਾਂ ਜ਼ਿੰਦਾ ਰੱਖੀ ਔਰ ਕੀਤਾ ਔਰ ਜਿੱਦਾਂ ਮੈਂ ਕਹਾ ਮੇਰੀ ਚੋਲੀ ਤੇ ਫਾਦੋ ਜਨਾਬ ਅਜੀਤ ਸਿੰਘ ਜੀ ਹਾਂ ਜੀ ਅਸੀਂ ਸਰਕਾਰ ਤੋਂ ਫੋਰ ਜ਼ੋਰ ਮੰਗ ਕਰਦੇ ਆ ਕਿ ਉਸ ਦੀ ਮਰਤਕ ਦੇ ਆ ਸਾਰਾ ਕੁਝ ਮਰਦੋ ਦੇਖਦੇ ਆ ਇਹਨਾਂ ਦੇ ਹਾਲਾਤ ਦੇਖਦੇ ਆ ਇੱਥੇ ਇਹਨਾਂ ਦੀ ਨਿਵਾਸ ਸਥਾਨ ਪਿੰਡ ਧਾਰੀਵਾਲ ਪਹੁੰਚ ਜਾਵੇ ਸੇ ਜ਼ਿਲ੍ਹਾ ਗੁਰਦਾਸਪੁਰ ਵਿਖੇ ਪਹੁੰਚਾਉਣ ਦੀ ਬੋਰਜੋਲ ਅਪੀਲ ਕੀਤੀ ਜਾਂਦੀ ਹੈ ਜਿਸ ਨੂੰ ਤਕਰੀਬਨ 1.5 ਸਾਲ ਹੋ ਗਏ ਜੀ ਤਕਰੀਬਨ 70-75 ਲੱਖ ਦੇ ਕਰੀਬ ਕਰਜ਼ਾ ਚੁੱਕ ਕੇ ਮਿਲ ਗਿਆ ਹੈ ਹੁਣ ਹਾਲਤ ਬਹੁਤ ਹੀ ਤਰਸਯੋਗ ਤੁਸੀਂ ਦੇਖ ਹੀ ਰਹੇ ਹੋ ਜੀ ਪਰਿਵਾਰ ਦਾ ਗੁਜ਼ਾਰਾ ਕਰਨਾ ਮੁਸ਼ਕਲ ਹੈ ਅਜੇ ਸਵਰ ਕੁਝ ਕਨਫਰਮ ਨਹੀਂ ਹੋਣਿਆ ਹਲੋ ਜੀ ਇਹ ਹਟ ਅਟੈਕ ਦੱਸਿਆ ਜਾ ਰਿਹਾ ਵੀ ਉਹਨੂੰ ਹਟ ਅਟੈਕ ਹੋਇਆ ਹੈ ਅਜੇ ਕੁਝ ਕਨਫਰਮ ਨਹੀਂ ਕਿ ਕਦੋਂ ਡੈਥ ਹੋਈ ਹੈ ਪਰ ਕੁਝ ਮੰਗ ਕਰਦੇ ਆ ਵੀ ਉਹਦੀ ਡੈੱਡ ਬੋਡੀ ਨੂੰ ਇੰਡੀਆ ਲੈ ਕੇ ਆਇਆ ਜਾਵੇ ਹਾਂਜੀ ਤੇ ਜੋ ਵੀ ਬੰਦਿ ਕਰਵੇ ਕੀਤੀ ਜਾਵੇ ਬਹੁਤ ਮੜਾ ਹੈ ਉਹਦੇ ਛੋਟੇ ਬ੍ਰਦਰ ਦਾ ਬਹੁਤ ਰੋ ਰੋ ਕੇ ਮੜਾ ਹਾਲ ਹੈ ਮਾਤਾ ਜੀ ਦਾ ਬਹੁਤ ਮੜਾ ਹਾਲ ਹੈ ਨੈਨਰਾਈ ਵੀਰਾਂ ਨੂੰ ਬੇਨਤੀ ਹੈ ਕਿ ਜਿੰਨੀ ਵੀ ਦਲਾਜ ਦੀ ਡੈੱਡ ਬੋਡੀ ਲਈ ਅੰਤਮ ਵਧ ਕੀਤੀ ਜਾ ਸਕਦੀ ਸਾਰੇ ਕਰਤਾਂ ਪਰਿਵਾਰ ਦਾ ਬਹੁਤ ਮੜਾ ਹਾਲ ਹੈ ਸਰਕਾਰ ਨੂੰ ਸਾਡੇ ਹੱਥ ਜੋੜ ਕੇ ਮੰਗਿਆ ਵੀ ਉਹਦੀ ਡੈੱਡ ਬੋਡੀ ਇੰਡੀਆ ਲੈ ਹੁੰਦੀ ਜਾਵੇ